ਸੱਚ ਗੱਲ ਸੁਣੋ ਮੇਰੀ।
ਹਾਂਜੀ।
ਮੈਨੂੰ ਚੇਤਾ ਭੁੱਲ ਗਿਆ, ਮੈਂ ਪੁੱਛਣਾ ਸੀ ਕੱਲ੍ਹ ਤੁਹਾਨੂੰ, ਉਹ ਮਾਤਾ ਨਾਲ ਗੱਲਾਂ ਕਰਨ ਡਏ ਸੀ ਸਮਰੀਤ ਦੇ ਨਾਨਕਿਆਂ ਬਾਰੇ, ਮਾਮੇ ਬਾਰੇ ਕੀ ਪੁੱਛਦੇ ਫਿਰਦੇ ਤੁਸੀਂ?
ਉਹ ਗੱਲਾਂ ਕੀ ਕਰਨੀਆਂ ਸੀਗੀਆਂ, ਉਹ ਸਮਰੀਤ ਕਹਿੰਦੇ ਸੀ, ਕਹਿੰਦੀ ਉਹ ਉੱਥੇ ਨਾ ਟ੍ਰਿਪ ਤੇ ਜਦੋਂ ਗਈ ਤੇ ਬਾਅਦ ਚੋਂ ਸਕੂਲ ਜਦੋਂ ਪਹੁੰਚੇ ਤੇ ਫਿਰ ਉਹਦਾ ਮਾਮੂ ਲੈਣ ਆਇਆ ਸੀਗਾ।
ਹਾਂ ਆਹੋ। ਆਹੋ, ਤੇ ਘਰ ਵਾਲਾ ਨਾ ਘਰ ਨਾ ਖੜੇ, ਪਿਓ ਨੇ ਖੜਨਾ ਟਾਈਮ ਨਾ ਹੋਊਗਾ ਲੈ ਗਿਆ, ਮਾਮਾ ਤਾਂ ਲੈ ਗਿਆ। ਉਹ ਤੇ ਜਦੋਂ ਅਸੀਂ ਟਾਈਮ ਨਾਲ ਚੱਲ ਕੇ ਲੈ ਆਏ ਤੇ ਫਿਰ ਕਿਹੜੀ ਗੱਲ ਸੀ।
ਨਹੀਂ ਤੇ ਉਹ ਕਹਿੰਦੀ ਕਹਿੰਦੀ ਮੇਰਾ ਤੇ ਬੜਾ ਦਿਲ ਕਰਦਾ ਮਾਮੂ ਨੂੰ ਮਿਲਣ ਦਾ।
ਹਾਂ, ਕਰਦਾ ਦਿਲ ਉਹਦਾ। ਤੇ ਤੈਨੂੰ ਕਿੱਥੋਂ ਰੀਝ ਪੈ ਗਿਆ, ਚਾਅ ਪੈ ਗਿਆ?
ਮੈਨੂੰ ਤਾਂ ਸਮਰੀਤ ਨੇ ਕਿਹਾ ਸੀ, ਮੈਂ ਕਿਹਾ ਚਲੋ ਪੁੱਛ ਲੈਂਦੀ ਮੰਮੀ ਨੂੰ ਵੀ ਉਹਨੂੰ ਮਿਲਾ ਲਿਆਉਂਦੇ ਆ।
ਤੂੰ ਮਾ ਤੇਰੇ ਆਪਣੇ ਜਾਂਦੀ ਵਿਆਹੀ, ਤੇਰਾ ਤਾਂ ਕੋਈ ਪੇਕਿਆਂ ਤੋਂ ਆਇਆ ਨਹੀਂ ਤੇਰਾ, ਤੈਨੂੰ ਇਹ ਇਹ ਤੇ ਪੁਰਾਣਿਆਂ ਦਾ ਬੜਾ ਚਿੱਤ ਚਾਅ ਚੜਿਆ ਤੈਨੂੰ।
ਹੁਣ ਮੇਰੇ ਨਹੀਂ ਆਉਂਦੇ ਤੇ ਮੈਂ ਇਹ 'ਚ ਕੀ ਕਰ ਲਾਂ।
ਆਹ ਤੇ ਉਹਦੇ ਵੀ ਨਹੀਂ ਆਉਂਦੇ ਫਿਰ। ਉਹ ਸਾਨੂੰ ਪਤਾ ਨਾ ਕਿਉਂ ਨਹੀਂ ਆਉਂਦੇ, ਤੈਨੂੰ ਦੱਸ ਦਿੱਤਾ ਮਾਤਾ ਨੇ ਸਾਰਾ ਵੀ ਕਿਉਂ ਨਹੀਂ ਆਉਂਦੇ। ਨਾ ਨਾ।
ਮੈਂ ਤੁਹਾਡੇ ਨਾਲ ਕੋਈ ਗੱਲ ਥੋੜ੍ਹੀ ਕੀਤੀ ਹੁਣ ਵੀ ਮੈਂ ਦੂਜਾ ਜ਼ਰੂਰੀ ਜਾਣਾ ਹੀ ਜਾਣਾ ਵਾ, ਮੈਂ ਤੇ ਗੱਲ ਕਹੀ ਨਹੀਂ ਤੁਹਾਨੂੰ ਇਹ ਵਾਲੀ।
ਤੇ ਬਾਰ-ਬਾਰ ਸਮਰੀਤ ਦੇ ਦਿਲ 'ਚ ਲਿਆਉਣ ਦੀ ਵੀ ਲੋੜ ਨਹੀਂ ਹੈਗੀ, ਉਹਨੂੰ ਉੱਥੇ ਚੁੱਪ ਕਰਾ ਦੇ, ਨਹੀਂ ਕੋਈ ਨਹੀਂ ਆਉਂਦਾ ਨਹੀਂ ਸਹੀ। ਉਹ ਮੁੜ ਕੇ ਬਾਰ-ਬਾਰ ਫੇਰ ਨਾ ਮਾਮੇ ਦਾ ਨਾਂ ਲਈ ਜਾਓ, ਮਾਮੇ ਦਾ ਨਾਂ ਲਈ ਜਾਓ।
ਨਹੀਂ ਲੈਂਦੀ ਉਹਦੇ ਸਾਹਮਣੇ ਨਾ। ਨਹੀਂ ਲੈਂਦੀ, ਉਹ ਤੇ ਸਮਰੀਤ ਨੇ ਗੱਲ ਕੀਤੀ ਤੇ ਮੈਂ ਗੱਲ ਕੀਤੀ।
ਐਵੇਂ ਫਾਲਤੂ ਦੀਆਂ ਗੱਲਾਂ ਨਹੀਂ ਕਰੀਦੀ ਹੈਗੀਆਂ ਨਿਆਣਿਆਂ ਨੂੰ।
ਮੈਂ ਨਾ ਸੂਟ ਮੇਰੇ ਦੇ ਉਹ ਸੀਪਣੇ ਦਾ।
ਮੈਂ ਤੇ ਮਸ਼ੀਨ ਆਉਣੀ ਕੰਬਾਈਨ ਕਣਕ ਵਢਾਉਣੀ ਆ, ਤੂੰ ਸਕੂਟੀ ਹੈਗੀ ਮੋਪੜ ਤੇ ਚੱਲ ਜਾ ਲੈ ਦੇ ਆ, ਉੱਥੇ ਕਿਹੜਾ ਟਾਈਮ ਲੱਗ ਜਾਂਦਾ।
ਸਮਰੀਤ ਵੀ ਆਉਣ ਵਾਲੀ ਨਾ ਸਕੂਲ ਤੋਂ।
ਉਹ ਮੈਂ ਘਰੇ ਹੀ ਆ, ਮੈਂ ਲੈ ਆਵਾਂ ਕੋਈ ਗੱਲ ਟਾਈਮ ਕੱਢ ਕੇ।
ਤੇ ਮੰਮੀ ਵੀ ਦਵਿੰਦਰ ਆਂਟੀ ਵੱਲ ਗਏ ਵਾ।
ਆਹੋ, ਤੇ ਉਹਨੇ ਆ ਹੀ ਜਾਣਾ ਹੁਣ ਮੁੜ ਕੇ, ਤੂੰ ਵੀ ਛੇਤੀ ਆਈ ਨਾ, ਉਹਨਾਂ ਨੂੰ ਚਾਹ ਰੋਟੀ ਪਾਣੀ ਬਣਾਉਣਾ ਕੰਬਾਈਨ ਵਾਲਿਆਂ ਵਾਸਤੇ ਜਿਹੜਾ ਸ਼ਾਮਾਂ ਪੈ ਗਈਆਂ।
ਜੇ ਤੁਸੀਂ ਫੜਾ ਆਉਂਦੇ ਤੇ ਵਧੀਆ ਨਹੀਂ।
ਨਹੀਂ ਹੁਣ ਤੇ ਫੜਾ ਆ ਤੂੰ, ਨਾਲ ਛੇਤੀ ਆ ਜਾਈਂ ਤੂੰ, ਉੱਥੇ ਗੱਲਾਂ ਬਾਤਾਂ ਨਾ ਕਰੀ ਜਾਈਂ ਐਵੇਂ। ਉਹ ਚਾ
ਚਲੋ ਠੀਕ ਆ, ਮੈਂ ਸਬਜ਼ੀ ਚੀਰ ਕੇ ਤੇ ਫਿਰ ਮੈਂ ਜਾਂਦੀ ਹਾਂ ਤੇ ਫਿਰ ਸਮਰੀਤ ਨੂੰ ਟਾਈਮ ਨਾਲ ਲੈ ਆਇਓ, ਕੁੜੀ ਵੇਂਹਦੀ ਨਾ ਰਵੇ ਫਿਰ।
ਜਦੋਂ ਬੁਟੀਕ ਤੇ ਆ ਨਾ ਜਨਾਨੀਆਂ ਵਾ- ਸੂਟਾਂ ਦਾ ਕਰਕੇ ਵਾਹਵਾ ਟਾਈਮ ਲਾ ਦਿੰਦੀਆਂ ਹੁੰਦੀਆਂ। ਆਹ ਭੈਣਾ ਕਿਹਦਾ ਸੂਟ ਆ ਤੇ ਉਹ ਕਿਹਦਾ ਸੂਟ।
ਤੇ ਹੈ ਹੀ ਫਿਰ ਜਣਾ ਸੂਟ ਤੇ ਵੇਖਣੇ ਪੈਂਦੇ ਆ।
ਹੁਣ ਸਬਜ਼ੀ ਆ ਕੇ ਕੱਟ ਲਈ, ਹੋ ਸਕਦਾ ਜੇ ਉਹਨਾਂ ਰੋਟੀ ਖਾਣੀ ਤਾਂ ਵੱਧ ਬਣਾਉਣੀ ਪੈਣੀ ਹੈ, ਮੁੜ ਕੇ ਦਾਲ ਦੂਲ ਨਾ ਬਣਾਉਣੀ ਪਵੇ।
ਆਹ ਨਹੀਂ ਕੋਈ ਨਹੀਂ, ਬਸ ਆਹ ਚੀਰ ਕੇ ਤੇ ਮੈਂ ਚੱਲਦੀ ਹੁੰਦੀ ਫਿਰ।
ਆਹ ਆਹ ਤੇ ਜਾ ਟਾਈਮ ਨਾਲ ਜਾ ਫਿਰ, ਟਾਈਮ ਨਾਲ ਆਉਣ ਵਾਲੀ ਬਣੀ।
ਠੀਕ।
ਆਹ ਤੇ ਤੇਲ ਪਵਾ ਲਿਆ ਮੋਪੜ ਦੇ ਲਾਗੇ ਨਾਲ ਹੀ ਪੰਪ ਹੈਗਾ ਜੀ।
ਬਾਅਦ 'ਚ ਹੀ ਕੱਟ ਲਓ। ਚੰਗਾ।
ਆਹ ਲੋੜ ਪੈਂਦੀ ਰਾਤ ਬੱਤੇ।
ਜੋਦੇ ਕੀ ਕਰਨ ਡਿਆ ਵਾ?
ਹਾਂਜੀ। ਉਹ ਮੈਂ ਟਰੈਕਟਰ ਕੰਬੀ ਮਸ਼ੀਨ ਆਉਣੀ ਸ਼ਾਮਾਂ ਨੂੰ ਤੇ ਮੈਂ ਕਿਹਾ ਕਰਾਂ ਸੈੱਟ ਸੁੱਟ ਮਾੜਾ ਮੋਟਾ।
ਹਾਂ, ਅੱਛਾ, ਤੇ ਮੈਂ ਅੰਦਰ ਬਾਹਰ ਵੇਖਿਆ ਵਾ ਤੇ ਗੋਪੀ ਠੀਕ ਹੈ ਨਹੀਂ ਅੰਦਰ, ਕਿੱਥੇ ਗਈ ਆ?
ਹਾਂ, ਉਹ ਕੱਪੜੇ ਸੀਣ ਦੇਣ ਗਈ ਹੈ।
ਆਹੋ, ਹੁਣ ਕਿਹੜੇ ਕਿਸੇ ਨੂੰ ਪੁੱਛਦੇ ਆ, ਤੁਹਾਡੀ ਦੋਵਾਂ ਦੀ ਸਲਾਹ ਵਾ ਕਿ
ਤੂੰ ਹੁਣ ਘਰ ਹੁੰਦੀ ਤੇ ਪੁੱਛਦੀ, ਤੂੰ ਤਾਂ ਸਵੇਰੇ ਨਿਕਲ ਜਾਂਦੀ ਲੀੜੇ ਕੱਪੜੇ ਪਾ ਕੇ ਪਤਾ ਨਹੀਂ ਜਿੱਦਾਂ ਸੈਰਾਂ ਤੇ।
ਵਹ ਸ਼ਹਿਰਾਂ ਦੇ ਉੱਤੇ ਜੇ ਮੈਂ ਚਲੀ ਗਈ ਘੜੀ ਤੇ ਕੀ ਹੋ ਗਿਆ, ਮੈਂ ਘਰ ਨੂੰ ਆ ਹੀ ਜਾਣਾ ਹੈਗਾ।
ਅੱਜ ਦੀ ਗਈ ਹੈ ਮਾਤਾ, ਸਵੇਰ ਦੀ ਗਈ ਹੈ ਤੂੰ।
ਸਵੇਰ ਦੀ ਗਈ ਆ,
ਇੰਨਾ ਨੇਰ ਝੱਖੜ ਚੱਲਣ ਡਿਆ ਵਾ ਤੇ ਤੂੰ ਬੰਦਾ ਘਰੇ ਟਿਕ ਜਾਂਦਾ।
ਫਿਰ ਜਾਣ ਵਾਲੇ ਥਾਂ ਜਿੱਥੇ ਜਾਣਾ ਹੀ ਪੈਂਦਾ ਵਾ।
ਉਹ ਆ ਜਾਣਾ ਉਹਨੇ, ਛੇਤੀ ਆ ਜਾਣਾ ਵਾ। ਤੇ ਉਹ ਆਹੋ ਤੇ ਉਹ ਮਾ-
ਚਲੋ ਸਲਾਹ ਤਾਂ ਤੁਹਾਡੀ ਆਪਣੀ ਆ, ਛੇਤੀ ਆ ਜਾਣਾ ਕਿ ਕਦੋਂ ਆ ਜਾਣਾ, ਮਰਜ਼ੀ ਤਾਂ ਤੁਸੀਂ ਆਪਣੀ ਕਰਦੇ।
ਉਹ ਮਾਲੀ ਡਿਆ ਈ ਉਹ ਕਰਨ, ਪਾਰਕ ਠੀਕ ਕਰਨ ਡਿਆ ਜੀ, ਸਾਫ ਸਫਾਈ ਕਰਨ।
ਅੱਛਾ,
ਉਧਰ ਵੇਖ ਲਾ ਘੜੀ।
ਚੱਲ ਵੇਹਨੀ ਆ ਮੈਂ, ਉਹ ਵੀ ਬੜੀ ਖਰਾਬ ਹੋਈ ਸੀਗੀ।
ਆਹੋ, ਨਹੀਂ ਉਹ ਕਰਤੀ ਠੀਕ ਉਹਨੇ।
ਆਹਾਂ, ਹਾਂ ਚੰਗਾ ਫਿਰ।
ਹੂੰ, ਵੇਖ ਲਓ। ਆਹ ਤੇ ਘਰੇ ਵਿਆਹ ਕਰ ਤੂੰ ਵੀ ਹੁਣ।
ਦੱਸ ਜਾਣ ਵਾਲੇ ਥਾਂ ਜੇ ਜਿੱਥੇ ਜਾਣਾ ਉੱਥੇ ਜਾਣਾ ਹੀ ਪੈਂਦਾ ਵਾ। ਤੂੰ ਤਾਂ ਹੱਦ ਕਰਨ ਡਿਆ ਵਾ, ਮੈਂ ਹੀ ਜਾਣਾ ਜਿੱਥੇ ਜਾਣਾ।
ਪਤਾ ਵਾ ਤੂੰ ਹੀ ਜਾਣਾ ਵਾ। ਚਲੋ ਵੇਖ ਮਾਰ ਤੂੰ ਪਾਰਕ ਵੱਲ ਵੇਖ।
ਮਾਲੀ ਗਿਆ ਤੱਪੜ ਲੈਣ, ਆ ਹੀ ਗਿਆ ਲੈ ਕੇ। ਤੇ ਆ ਦਾਣਾ ਸਫਾਈ ਕਰੀ ਚੰਗਾ, ਪਾ ਦਾਣਾ ਹੂੰਝ ਆ ਸਾਰਾ ਹੂੰਝ ਹਾਂਝ ਕੇ ਨਾ ਬਾਰੀ ਦੇ ਨਾਲ ਤੇ ਇਕੱਠਾ ਕਰ ਲਾ ਤੇ ਉੱਥੇ ਸੁੱਟ ਦੇ ਖੂਹ ਦੇ ਵਿੱਚ। ਹਾਂ ਤੇ ਹਾਂ ਹਾਂ ਜਦੋਂ ਤੇ ਹੋ ਜਾਂਦੀ ਆ ਨਾ ਸਫਾਈ ਹੋ ਜਾਂਦੀ, ਉਦੋਂ ਕਿੱਡੀ ਸੋਹਣੀ ਪਾਰਕ ਲੱਗਦੀ ਆ। ਤੇ ਜਦੋਂ ਸਫਾਈ ਨਹੀਂ ਹੁੰਦੀ ਉਦੋਂ ਤੇ ਆਖੀਦਾ ਵਾ ਵੀ ਇਹ ਕੀ ਐਵੇਂ ਕਰ ਲਿਆ ਅਸੀਂ ਬਣਾ ਲਏ।
ਦਾਦੀ ਮੰਮਾ, ਮੰਮਾ ਕਿੱਥੇ ਗਏ ਆ?
ਹਾਂਜੀ ਪਤਾ,
ਮੈਨੂੰ ਹੀ ਨਾਲ ਲੈ ਆਂਦੇ ਜਿੱਥੇ ਵੀ ਗਏ ਆ। ਕਿੰਨਾ ਟਾਈਮ ਹੋ ਗਿਆ ਆਏ ਨਹੀਂ ਆ ਤੇ।
ਉਹ ਤੇ ਖਨੀ ਕੱਪੜੇ ਸੀਣੇ ਦੇਣ ਚਲ ਗਈ ਆ, ਮੈਂ ਤਾਂ ਗਈ ਸੀਗੀ ਉਧਰ।
ਤੇ ਮੈਨੂੰ ਪਤਾ ਨਹੀਂ ਹੁਣ ਮੇਰਾ ਜੀ ਨਹੀਂ ਲੱਗਣ ਡਿਆ ਮੰਮਾ ਤੋਂ ਬਿਨਾਂ।
ਦੱਸ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਵਾ?
ਵਧੀਆ।
ਕੀ ਗੱਲਾਂ ਚੱਲਣ ਡੀਆਂ ਦਾਦੀ ਪੋਤੀ ਦੀਆਂ?
ਕੁੱਖ ਨਹੀਂ, ਮੰਮਾ ਪਤਾ ਨਹੀਂ ਕਿੱਥੇ ਚਲ ਗਏ ਵਾ, ਮੇਰਾ ਜੀ ਨਹੀਂ ਲੱਗਣ ਡਿਆ ਹੁਣ।
ਅੱਛਾ, ਜੀ ਨੀ ਲੱਗਣ ਡਿਆ?
ਹੂੰ।
ਅੱਛਾ ਅੱਛਾ, ਕਿੱਥੇ ਗਏ?
ਹਮ, ਆ ਜਾਓ ਬਹਿ ਜਾਓ। ਹੈਂ, ਉਹ ਤੇ ਕੱਪੜੇ ਖਨੀ ਸੀਣੇ ਦੇਣ ਚਲ ਗਈ, ਉਹ ਮੈਂ ਤਾਂ ਘਰ ਨਹੀਂ ਸੀ।
ਕਿੱਥੇ ਗਏ ਆ? ਅੱਛਾ ਅੱਛਾ।
ਤੇ ਉਹਨੂੰ ਵੀ ਪਤਾ ਵਾ ਵੀ ਦੱਸ ਕੁੜੀ ਦਾ ਹੁਣ ਬੜਾ ਪ੍ਰੇਮ ਆ ਇਹਦਾ, ਤੇ ਇਹਨੂੰ ਨਾਲ ਲੈ ਜਾਂਦੀ ਤੇ ਡੀਕ ਲੈਂਦੀ ਇਹਨੂੰ, ਤੋਂ ਪਹਿਲੋਂ ਚਲ ਗਈ ਆ।
ਹਾਂਜੀ। ਕਈ ਵਾਰੀ ਲਾਲਚ ਜਿਹਾ ਹੀ ਕਰ ਲੈਂਦਾ ਵਾ, ਲਈਦਾ ਵੀ ਨਿਆਣਿਆਂ ਨੂੰ ਚੱਲ ਛੱਡ ਕੇ ਤੇ ਜਾ ਹੀ ਆਉਂਦੇ ਆ, ਟਾਈਮ ਨਾਲ ਆ ਜਾਂਗੇ।
ਇਹ ਤਾਂ ਗੱਲ ਤੇਰੀ ਠੀਕ ਵਾ, ਪਰ ਹੁਣ ਇਹ ਮੈਨੂੰ ਪੁੱਛੀ ਜਾਂਦੀ ਆ ਮਾਮਾ ਨੇ ਕਦੋਂ ਆਉਣਾ ਕਦੋਂ।
ਹੂੰ। ਹਾਂ, ਨਿਆਣਿਆਂ ਨੂੰ ਨਾਲ ਖੜੋ ਤੇ ਅੱਧੀਆਂ ਚੀਜ਼ਾਂ ਤੇ ਉਦਾਂ ਹੀ ਚੇਤਾ ਭੁਲਾ ਦਿੰਦੇ ਆ।
ਚੇਤਾ ਭੁਲਾ ਦਿੰਦੇ, ਨਿਆਣਾ ਵੀ ਫਿਰ ਥੋੜਾ, ਨਿਆਣੇ ਨੇ ਵੀ ਖਾਣ ਨੂੰ ਲੈਣਾ ਹੁੰਦਾ। ਲਾਲਚ ਨੂੰ ਆਖਣ ਡਈ ਆ ਮਾਮਾ ਕਿੱਥੇ ਗਈ ਆ, ਤੇ ਜੇ ਨਾਲ ਜਾਂਦੀ ਤੇ ਇਹਨੇ ਕਈ ਕੁਛ ਖਰੀਦਣਾ ਹੈਗਾ।
ਹਾਂਜੀ ਹਾਂਜੀ। ਹੂੰ। ਆਹੋ।
ਹਾਂ
ਸਫਾਈ ਸਫਾਈ ਕਰਾਉਣ ਡੇ ਜੇ?
ਆਹੋ, ਆ ਮਾਲੀ ਡਾਇਆ ਹੈਗਾ ਤੇ ਮੈਂ ਕਿਹਾ ਚੱਲ ਹੁਣ ਨਾ ਤੂੰ ਦਾਣਾ ਸਫਾਈ ਕਰ ਦੇ, ਤੇ ਜਦੋਂ ਸਫਾਈ ਹੋਵੇ ਉਦੋਂ ਤੇ ਵੇਖ ਕਿੱਡੀ ਸੋਹਣੀ ਲੱਗਦੀ ਆ।
ਹੂੰ। ਹਾਂਜੀ ਹਾਂਜੀ। ਹਾਂ, ਨਹੀਂ ਹਰ ਇੱਕ ਚੀਜ਼ ਸਫਾਈ ਨਾਲ ਹੀ ਚੰਗੀ ਲੱਗਦੀ ਹੈ।
ਆਹ ਤੇ ਆਹ ਵਾਧ ਵੁੱਧ ਬੜਾ ਗਿਆ ਸੀ ਅਹ ਗੁਲਾਬ, ਤੇ ਮੈਂ ਕਿਹਾ ਚੱਲ ਕਰਵਾ ਲੈਨੀ ਆ, ਉਹਦੇ ਮਗਰੋਂ ਹੀ ਕਰਵਾਈ ਆ।
ਹੂੰ। ਹਾਂਜੀ। ਆਹੋ ਚੱਲ ਦੱਸਣਾ ਹੀ ਆ ਲਾਗੇ।
ਹਾਂ ਆਹ ਨਹੀਂ ਚੰਗਾ ਕੰਮ ਕਰਦਾ ਵਾ ਇਹ, ਇਹੋ ਹੀ ਆਣੇ ਮਾਲੀ ਆਉਂਦਾ ਸਾਡੇ।
ਹੂੰ। ਹੂੰ।
ਹੂੰ।
ਕਿੱਦਾਂ ਸਮਰੀਤ?
ਵਧੀਆ।
ਹਾਂ, ਮੰਮਾ ਕਰਦੇ ਪਿਆਰ?
ਹਾਂਜੀ।
ਤਾਂ ਹੀ ਨੀ ਜੀ ਲੱਗਣ ਡਿਆ ਫਿਰ।
ਹੂੰ।
ਨਹੀਂ ਮਗਰ ਮਗਰ ਉਹ ਵੀ ਬਥੇਰਾ ਕਰਦੀ ਆ।
ਹੂੰ।
ਹਾਂ ਪਿਆਰ ਪਾਏ ਦੀ ਕਿ ਹਾਂ
ਪਿਆਰ ਪਾਏ ਦੀ ਗੱਲ ਵਾ, ਵੇਖ ਲਓ ਹਨਾ। ਹਾਂ, ਕਹਿੰਦੇ ਹੁੰਦੇ ਬੱਚਾ ਤੇ ਕੁੱਤਾ ਜਿਹੜਾ ਮੂੰਹ ਲਾਏ ਦਾ ਹੀ ਆ।
ਤੇ ਕੁੱਤਾ ਮੂੰਹ ਲਾਏ ਦਾ ਹੁੰਦਾ।
ਹਾਂਜੀ।
ਨਹੀਂ ਬੜ ਬਥੇਰਾ ਕਰਦੀ ਐਵੇਂ ਆਖੀ ਤੇ।
ਹੂੰ। ਚਲੋ ਇਹ ਵੀ ਕਿਸਮਤ ਨਾਲ ਹੀ ਆ।
ਹਾਂ ਆ ਕਰਮ ਆਪੋ ਆਪਣੇ।
ਨਹੀਂ ਤੇ ਅੱਜ ਕੱਲ ਇੰਨਾ ਕਲਯੁੱਗ ਚੱਲਣ ਡਿਆ ਵਾ, ਆਪਣੀਆਂ ਮਾਵਾਂ ਹੀ ਛੱਡ ਛੱਡ ਕੇ ਤੇ ਤੁਰ ਜਾਂਦੀਆਂ ਵਾ। ਕੋਈ ਪਤਾ ਨਹੀਂ ਲੱਗਦਾ।
ਚਲੋ ਅੱਛਾ। ਆ ਉਹ ਸਤਿਗੁਰ ਦੇ ਹੱਥ 'ਚ ਹੀ ਆ ਸਭ ਕੁਛ।
ਹੂੰ। ਹਾਂਜੀ।
ਹਾਂ ਉਹ ਜਿੱਦਣ ਦੀ ਤਿਤਲੀ ਜਈ ਵੱਲੋਂ ਨਾ, ਉਦਣ ਦਾ ਬੜਾ ਕਰਦੀ, ਉਹ ਵੀ ਬੜਾ ਪਛਤਾਉਂਦੀ। ਇਹ ਨਹਿਰ ਤੇ ਚਲ ਗਈ ਤਿਤਲੀ ਮਗਰ, ਇੱਥੋਂ ਪਾਰਕ ਦੇ ਵਿੱਚੋਂ ਕਿਤੇ ਪਤਾ ਹੀ ਨਾ ਲੱਗਾ, ਮੈਂ ਅੰਦਰ ਹੀ ਤੇ ਇਹ ਆ ਕਿਤੇ ਇੱਥੇ ਬੈਠੀ ਸੀ ਗੋਪੀ ਤੇ ਇਹ ਲਾਗੋਂ ਚਲ ਗਈ, ਤੇ ਐਡੀ ਇਹ ਸ਼ਦੈਣ ਗਲਤੀ ਤੇ ਇਹਦੀ, ਤੇ ਉਹ ਇਹ ਤੇ ਨਹਿਰ ਤੇ ਚਲ ਗਈ।
ਹੂੰ। ਅੱਛਾ, ਸਾਨੂੰ ਨੀ ਪਤਾ ਫਿਰ। ਹਾਂ। ਅੱਛਾ। ਹਾਂ।
ਉਹ ਤੇ ਜੋਧਾ ਉਧਰੋਂ ਆਇਆ, ਲੱਭਦੇ ਫਿਰੀਏ, ਹੈ ਕੁੜੀ ਕਿੱਥੇ ਚਲ ਗਈ, ਕੁੜੀ ਕਿੱਥੇ ਚਲ ਗਈ।
ਅੱਛਾ।
ਤੇ ਉਦਣ ਦਾ ਫੇਰ ਹੁਣ ਇਹ ਵੀ ਬਥੇਰਾ ਕਰਦੀ ਆ ਤੇ ਗੋਪੀ ਵੀ ਇਹਨਾਂ ਨਾਲ ਕਰਦੀ ਆ, ਤੇ ਕਰਨਗੇ ਤੇ ਘਰ ਦਾ ਟਾਈਮ ਲੰਘਣਾ ਧੀਏ।
ਹਾਂ। ਹਾਂਜੀ ਹਾਂਜੀ।
ਆਹੋ ਨਹੀਂ ਹੁਣ ਤਾਂ ਠੀਕ ਵਾ।
ਹੂੰ। ਆਹੋ ਪੁੱਤ, ਬਿਨਾਂ ਦੱਸੇ ਨੀ ਘਰੋਂ ਨਿਕਲੀਦਾ, ਅੱਜ ਕੱਲ ਤੇ ਸਮਾਂ ਹੀ ਇੰਨੀ ਆ।
ਇਹੋ ਹੀ ਆਖਿਆ ਵੀ ਪੁੱਤ ਤੈਨੂੰ ਕੋਈ ਫੜ ਕੇ ਲੈ ਜਾਂਦਾ।
ਝੱਟ ਬੂਹੇ 'ਚ ਨਿਕਲੇ ਹੋਈਏ ਤੇ ਅਗਲਾ ਕੋਈ ਫੜ ਕੇ ਚੁੱਕ ਕੇ ਲੈ ਜਾਂਦੇ ਆ ਬੱਚਿਆਂ ਨੂੰ।
ਹਾਂ ਨਹੀਂ ਉਦਣ ਦੀ ਡਰੀ ਆ ਇਹ ਵੀ ਤੇ, ਪਰ ਗੱਲ ਵੀ ਸੱਚੀ ਆ।
ਹੂੰ।
ਗਲਤੀ ਹੀ ਇਹਦੀ ਤੇ ਸਾਰੇ ਗੁੱਸੇ ਹੋਈ ਜਾਣ ਗੋਪੀ ਨੂੰ ਹੀ ਵੀ ਤੂੰ ਧਿਆਨ ਨਹੀਂ ਰੱਖਿਆ, ਧਿਆਨ ਨਹੀਂ ਰੱਖਿਆ।
ਆਹੋ, ਨਹੀਂ ਮਾਂ ਨੂੰ ਤੇ ਫਿਰ ਝਿੜਕਾਂ ਫ੍ਰੀ 'ਚ ਹੀ ਪੈ ਜਾਂਦੀਆਂ।
ਹਾਂ ਹਾਂ
ਗਲਤੀ ਨਿਆਣੇ ਦੀ ਹੁੰਦੀ ਆ, ਮਾਂ ਨੇ ਕਿਹੜਾ ਸਿਖਾਇਆ ਹੁੰਦਾ ਬੱਚੇ ਨੂੰ।
ਨਹੀਂ ਸਿਖਾਲਿਆ ਤਾਂ ਨਹੀਂ ਹੁੰਦਾ, ਪਰ ਗਲਤੀ ਇਹਦੀ ਵੀ ਹੈਗੀ ਨੇ, ਤੇ ਇਹਨੂੰ ਫਿਰ ਅਸੀਂ ਵੀ ਸਮਝਾਇਆ ਸਾਰਿਆਂ ਵੀ ਨਹੀਂ ਪੁੱਤ ਏਦਾਂ ਨਹੀਂ ਜਾਈਦਾ ਹੁੰਦਾ।
ਹੂੰ। ਹਾਂਜੀ ਹਾਂਜੀ।
ਹਾਂ ਹੋਰ ਤੂੰ ਸੁਣਾ, ਠੀਕ ਠਾਕ ਹੈ?
ਹਾਂਜੀ ਵਧੀਆ ਜੀ, ਹਾਂਜੀ।
ਹਾਂ ਕਿਸ ਤਰ੍ਹਾਂ ਗੁਰਵਰ ਹੋਣੀ ਠੀਕ ਠਾਕ ਆ?
ਹਾਂ। ਹਾਂਜੀ ਸਾਰੇ ਠੀਕ ਹੀ। ਮੈਂ ਕੰਮ ਕਰ ਕਰਕੇ ਤੇ ਵਿਹਲੀ ਸੀ, ਮੈਂ ਚੱਲ ਘੜੀ ਗੇੜਾ ਮਾਰ ਆਵਾਂ, ਨਾਲੇ ਫਿਰ ਮੈਂ ਵੇਖਣ ਆ ਜਾਂਦੀ ਆ, ਫਿਰ ਜ਼ਿੰਮੇਵਾਰੀ ਜੀ ਹੋ ਜਾਂਦੀ ਬੰਦੇ ਵਿਚੋਲੇ ਦੀ।
ਅੱਛਾ ਚਲੋ ਕੋਈ ਗੱਲ ਨਹੀਂ, ਚੱਲ ਆਉਂਦੀ ਜਾਂਦੀ ਰਿਹਾ ਕਰ।
ਆਹੋ, ਤੇ ਜੇ ਆਇਆਂ ਨੂੰ ਵਿਚੋਲੇ ਨੂੰ ਆਏ ਨੂੰ ਸਿਫਤ ਮਿਲ ਜੇ ਸਾਨੂੰ ਤੇ ਵਿਚੋਲਾ ਖੁਸ਼ ਹੋ ਜਾਂਦਾ ਵਾ।
ਹਾਂ ਦੂਣਾ ਹੁੰਦਾ ਵਾ, ਕੁਛ ਹੁੰਦਾ ਵਾ ਵਿਚੋਲਾ।
ਆਹੋ, ਨਹੀਂ ਤੇ ਫਿਰ ਬੰਦਾ ਐਵੇਂ ਝੱਕਦਾ ਹੀ ਰਹਿੰਦਾ ਵਾ ਵੀ ਵੀ ਜੇ ਗਏ ਤੇ ਲਾਮੇ ਹੀ ਮਿਲਣੇ ਆ।
ਹੂੰ ਹੂੰ ਨਹੀਂ ਨਹੀਂ ਕੋਈ ਗੱਲ ਨਹੀਂ, ਲਾਮੇ ਵਾਲੀ ਕਿਹੜੀ ਗੱਲ।
ਹੂੰ। ਨਹੀਂ ਮੈਂ ਤੇ ਆਪ ਉਹਨਾਂ ਨੂੰ ਕਹਿ ਦਿੰਦੀ ਰਹੀ ਆ, ਪਤਾ ਨਹੀਂ ਭਾਵੇਂ ਉਹ ਵਿਚਾਰੀ ਗੁੱਸਾ ਕਰਦੀ ਰਹੀ ਕਿ ਕਿੱਦਾਂ ਕਰਦੀ ਰਹੀ ਆ।
ਹਾਂ ਨਾਲੇ ਕਿਹੜੇ ਜੀ ਆ ਉਹ ਤੇ ਆਪਾਂ ਜੀ ਆ।
ਹਾਂ। ਹਾਂਜੀ ਹਾਂਜੀ।
ਆਹੋ, ਵੀ ਇੱਥੇ ਕਿਹੜਾ ਕੋਈ ਹੋਰ ਵਾ, ਆਪੇ ਪਕਾਉਣੀਆਂ ਤੇ ਆਪੇ ਖਾਣੀਆਂ।
ਹੂੰ। ਹਾਂਜੀ।
ਹੂੰ ਹੂੰ।
ਮੈਂ ਤੇ ਇੱਧਰ ਰਿੰਪੀ ਦੀਦੀ ਵੱਲੋਂ ਬੈਠੀ ਆਈ।
ਆਹ ਗੱਲਾਂ ਹੀ ਕਰਦੀ ਮੈਂ ਰਹੀ ਆ ਤੇਰੇ ਨਾਲ, ਤਾਂ ਪਾਣੀ ਤਾਂ ਤੈਨੂੰ ਪੁੱਛਿਆ ਹੀ ਨਹੀਂਗਾ।
ਨਹੀਂ ਨਹੀਂ, ਇਹਨਾਂ ਨੇ ਹੁਣੇ ਕੌਫੀ ਪਿਆਈ ਸੀਗੀ, ਹੁਣ ਨੀ ਜੀ ਕਰਨ ਡਿਆ ਕਿਸੇ ਵੀ ਚੀਜ਼ ਨੂੰ।
ਚੱਲ ਕੋਈ ਨਹੀਂ, ਮੈਂ ਦੁੱਧ ਲੈ ਆਉਣੀ ਆ।
ਨਾ ਨਾ, ਨਹੀਂ ਨਹੀਂ।
ਹਾਂ, ਮੈਂ ਤਾਂ ਆਖਿਆ ਚੱਲ ਦੁੱਧ ਘੁੱਟ ਪੀ ਲਈ, ਉਧਰੋਂ ਕੌਫੀ ਪੀ ਆਈ ਆ।
ਨਹੀਂ ਨਹੀਂ, ਆਵੇ ਡੈਡੀ ਦਾ ਫੋਨ ਆਉਣ ਡਿਆ ਵਾ ਤੇ ਉਹ ਉਡੀਕਣ ਡਿਆ ਹੋਣੇ ਘਰ, ਗੁਰਵਰ ਸਤਾਉਣ ਡਿਆ ਹੋਣਾ ਵਾ।
ਅੱਛਾ, ਹਾਂ
ਹਾਂ। ਹੈਲੋ।
ਚੱਲ ਆਉਂਦੀ ਜਾਂਦੀ ਰਿਹਾ ਕਰ ਚੰਗਾ।
ਹਾਂਜੀ, ਆ ਗਈ ਬਸ।
ਹਾਂ
ਚਲੋ ਫਿਰ ਚੰਗਾ।
ਹਾਂ ਚੰਗਾ,
ਹਾਂ, ਆਊ ਜਾਇਆ ਕਰੋ।
ਤੂੰ ਵੀ ਆਉਂਦੀ ਜਾਂਦੀ ਰਿਹਾ ਕਰ।
ਹੂੰ, ਚੰਗਾ ਸਮਰੀਤ, ਆ ਜਾ ਕਰ ਪੁੱਤ, ਤੇ ਪਿਆਰ ਨਾਲ ਰਿਹਾ ਕਰ ਚੰਗਾ।
ਹਾਂ,
ਤੇ ਹੁਣ ਨੀ ਜਾਣਾ ਉਧਰ, ਮੰਮੀ ਨੂੰ ਘੱਟ ਝਿੜਕਾਂ ਪਵਾਇਆ ਕਰ।
ਆਏ ਨਾ ਮੰਮੀ ਤੇਰੀ ਨੇ ਹੁਣੇ।
ਠੀਕ ਹੈ।
ਠੀਕ ਆ, ਚੰਗਾ ਫਿਰ।
ਹਾਂ, ਚੱਲ ਆਪਾਂ ਵੇਖੀਏ ਮੰਮੀ ਤੇਰੀ ਆਉਂਦੀ ਕਿ ਨਹੀਂ ਅਜੇ।
ਹੂੰ। ਮੰਮਾ ਆਏ ਨਹੀਂ, ਕਿੰਨਾ ਟਾਈਮ ਹੋ ਗਿਆ ਵਾ, ਦਿਖਣ ਹੀ ਨਹੀਂ ਡੇ ਕਿਤੇ ਵੀ ਰਾਹ ਚੋਂ ਅੰਦਰ। ਮੇਰਾ ਦਿਲ ਹੀ ਨਹੀਂ ਲੱਗਣ ਡਿਆ। ਮੰਮਾ ਆ ਗਏ?
ਹਾਂ, ਤੂੰ ਰਾਹ 'ਚ ਹੀ ਖੜੀ ਸੀ?
ਹਾਂ, ਮੈਂ ਤੁਹਾਨੂੰ ਉਡੀਕਣ ਡਈ ਸੀਗੀ।
ਹੈਂ? ਮੈਨੂੰ ਡਿੱਕਣ ਡਈ ਸੀ?
ਹਾਂਜੀ।
ਤੇ ਜੀ ਲੱਗਣ ਡਿਆ?
ਨਹੀਂ।
ਅੱਛਾ।
ਮੈਂ ਤਾਂ ਕਦੋਂ ਇੱਥੇ ਖਲੋਤੀ ਸੀਗੀ।
ਅੱਛਾ ਪੁੱਤ, ਮੈਂ ਸੂਟ ਸੀਪਣੇ ਦੇਣ ਗਈ ਸੀ, ਫਿਰ ਮੈਂ ਥੋੜਾ ਬਹੁਤ ਸਮਾਨ ਹੋਰ ਵੀ ਲੈਣਾ ਸੀਗਾ ਤੇ ਫਿਰ ਮੈਨੂੰ ਤਾਂ ਟਾਈਮ ਲੱਗ ਗਿਆ।
ਅੱਛ
ਉਦਾਂ ਤਾਂ ਮੈਂ ਜਲਦੀ ਆ ਜਾਣਾ ਸੀਗਾ।
ਅੱਛਾ। ਠੀਕ ਆ।
ਹਾਂ।
ਆ ਜਾਓ ਫਿਰ ਹੁਣ ਅੰਦਰ।
ਆ ਚੀਜੀ, ਮੈਂ ਤੈਨੂੰ ਚੀਜੀ ਦੇਵਾਂ ਸੱਚ।
ਤੀਜੀ ਲੈਂਦੀ ਆ ਉਹ?
ਹੋਰ ਮੈਨੂੰ ਪਤਾ ਸੀਗਾ ਸਮਰੀਨ ਨੇ ਚੀਜੀ ਮੰਗਣੀ ਆ।
ਅੱਛਾ।
ਆ ਲੈ।
ਆ ਦੋਵੇਂ ਵੀ ਲੈਤੀ ਹੈ।
ਹਾਂ,
ਇਹ ਤਾਂ ਇਹ ਤੇ ਚੁੱਪਾ ਚੁੱਪ ਤੇ ਮੇਰੇ ਫੇਵਰੇਟ ਤੇ ਆ ਵੀ ਫੇਵਰੇਟ ਵਾ।
ਮੈਨੂੰ ਪਤਾ ਸੀ ਨਾ ਤੇਰੇ ਫੇਵਰੇਟ ਆ ਤੇ ਤਾਂ ਹੀ ਮੈਂ ਲਿਆਂਦੇ ਆ।
ਅੱਛਾ।
ਹਾਂ, ਮੈਂ ਸਕੂਟੀ ਲੈ ਆਵਾਂ ਅੰਦਰ।
ਨਹੀਂ, ਰਹਿਣ ਦੇ, ਇੱਥੇ ਪਹਿਲਾਂ ਆ ਕੇ ਮੇਰੇ ਨਾਲ ਗੱਲਾਂ ਕਰੋ।
ਹਾਂ, ਚੱਲ ਆ, ਬਾਅਦ ਚ ਕਰ ਲੈਂਦੀ ਅੰਦਰ। ਸਮਰੀਤ, ਆ ਪਾਰਕ ਹੀ ਬੜੀ ਵਧੀਆ ਬਣ ਗਈ ਆ।
ਹਾਂਜੀ। ਹਾਂ, ਉਹ ਮਾਲੀ ਆਇਆ ਤੇ ਫਿਰ ਨਾ ਦਾਦੀ ਦਾਦੀ ਅੰਮਾ ਨੇ ਕਰਾ ਲਈ ਸਾਫ਼।
ਅੱਛਾ, ਤੇ ਦਾਦੀ ਮੰਮਾ ਹੁਣ ਕਿੱਥੇ ਆ?
ਉਹ ਪਤਾ ਨਹੀਂ, ਉਹ ਮੱਝ ਸੂਈ ਤੇ ਉਹ ਉੱਥੇ ਗਏ ਆ।
ਅੱਛਾ।
ਮਮਾ, ਤੁਹਾਨੂੰ ਮੈਂ ਗੱਲ ਕਵਾਂ?
ਹੂੰ।
ਤੇ ਤੁਸੀਂ ਨਾ ਮੈਨੂੰ ਛੱਡ ਕੇ ਨਾ ਜਾਇਆ ਕਰੋ।
ਹਾਂ ਪੁੱਤ, ਕਿਆ? ਕਿਉਂ?
ਜਦੋਂ ਮੈਂ ਸਕੂਲੋਂ ਆਉਂਦੀ ਹੁੰਦੀ ਨਾ, ਉਦੋਂ ਹੀ ਚੱਲ ਜਿਆ ਕਰੋ ਤੁਸੀਂ, ਫਿਰ ਮੇਰਾ ਜੀਅ ਨਹੀਂ ਲੱਗਦਾ। ਜਦੋਂ ਫਿਰ ਮੈਂ ਸਕੂਲੋਂ ਆਉਂਦੀ ਨਾ, ਜਦੋਂ ਮੈਂ ਤੁਹਾਨੂੰ ਵੇਖਦੀ ਤੁਸੀਂ ਹੁੰਦੇ ਨਹੀਂ ਤੇ ਮੇਰਾ ਘਰ ਨਹੀਂ ਚੰਗਾ ਲੱਗਦਾ ਇਕੱਲੀ ਨੂੰ।
ਅੱਛਾ, ਨਹੀਂ ਮੇਰੀ ਧੀ ਦਾ ਮੇਰੇ ਬਿਨਾਂ ਦਿਲ ਨਹੀਂ ਲੱਗਦਾ।
ਹੂੰ।
ਮੈਂ ਤੇ ਪੁੱਤ ਆ ਜਾਣਾ ਸੀ ਜਲਦੀ, ਮੈਂ ਤੇਰੇ ਪਾਪਾ ਨੂੰ ਕਿਹਾ ਵੀ ਸੀ ਮੈਂ ਜਲਦੀ ਆ ਜਾਣਾ, ਪਰ ਮੈਂ ਨਾ ਸਮਾਨ ਲੈਣਾ ਉਹਦੇ ਕਰਕੇ ਨਾ ਉੱਥੇ ਰਸ਼ ਸੀਗਾ ਦੁਕਾਨ ਤੇ, ਤੇ ਫਿਰ ਮੈਂ ਲੇਟ ਹੋ ਗਈ।
ਹੂੰ। ਹੂੰ।
ਨਹੀਂ ਤੇ ਮੈਂ ਤੇ ਸਕੂਲ ਆਉਣ ਤੋਂ ਪਹਿਲਾਂ ਪਹਿਲਾਂ ਹੀ ਆ ਜਾਣਾ ਸੀ।
ਅੱਛਾ। ਮੈਂ ਫਿਰ ਮੈਂ ਕਿਹਾ ਮੰਮਾ ਤੇ ਕਿੰਨਾ ਟਾਈਮ ਹੋ ਗਿਆ ਆਏ ਨੀ, ਮੇਰਾ ਜੀਅ ਨਹੀਂ ਲੱਗਣ ਡਿਆ ਹੈਗਾ ਤੁਹਾਡੇ ਤੋਂ ਬਿਨਾਂ।
ਅੱਛਾ, ਤੇ ਰੋਟੀ ਰਾਟੀ ਖਾਧੀ ਕਿ ਨਹੀਂ?
ਹਾਂ, ਉਹ ਤੇ ਖਾ ਲਈ ਸੀ ਮੈਂ।
ਅੱਛਾ।
ਤੇ ਮਨਪ੍ਰੀਤ ਆਂਟੀ ਵੀ ਆਏ ਸੀ ਅੱਜ।
ਅੱਛਾ, ਕੀ ਕਹਿੰਦੇ ਫਿਰ?
ਕੁੱਖ ਨੀ, ਉਹ ਦਾਦੀ ਅੰਮਾ ਤੇ ਉਹ ਗੱਲਾਂ ਕਰਨ ਡੇ ਸੀ ਇੱਥੇ।
ਹੂੰ। ਹੂੰ।
ਬਸ ਕਿ ਉਹ ਕਹਿੰਦੇ ਕਿ ਅੱਛਾ, ਉਹ ਹੁਣ ਕਹਿੰਦੇ ਕਿ ਇੱਥੇ ਆਇਆ ਕਰੂੰਗੀ ਹੁਣ ਮੈਂ ਰੋਜ਼ ਤੇਰੇ ਨਾਲ ਖੇਡਣ।
ਅੱਛਾ ਅੱਛਾ, ਠੀਕ ਆ।
ਕਹਿੰਦੇ ਕਿ ਗੁਰੂ ਨੂੰ ਵੀ ਲੈ ਕੇ ਲੈ ਕੇ ਆਇਆ ਕਰੂੰਗੀ, ਫਿਰ ਤੁਸੀਂ ਦੋਵੇਂ ਖੇਡ ਲਿਆ ਕਰਿਓ।
ਅੱਛਾ, ਚਲ ਏਦਾਂ ਕਰ ਫਿਰ, ਹੁਣ ਤੂੰ ਚੀਜ਼ੀ ਖਾ ਲਾ ਆਪਣੀ, ਠੀਕ ਆ? ਤੇ ਮੈਂ ਨਾ ਸਕੂਟੀ ਲੈ ਆਵਾਂ ਅੰਦਰ।
ਠੀਕ ਆ।
ਠੀਕ ਆ, ਹੁਣ ਖੁਸ਼ ਆ ਨਾ?
ਹਾਂ।
ਹਾਂ, ਚੱਲ ਠੀਕ ਆ ਫਿਰ, ਖਾ ਚੀਜ਼ੀ ਫਿਰ। ਹੁੰਦਾ ਨਾ ਜਦੋਂ ਮੈਂ ਨਾ ਸਾਰਿਆਂ ਦੀਆਂ ਗੱਲਾਂ ਸੁਣਦੀ ਆ ਨਾ, ਤੇ ਮੈਨੂੰ ਉਦੋਂ ਹੁੰਦਾ ਵਾ ਵੀ ਸ਼ਾਇਦ ਸਮਰੀਤ ਮੇਰੇ ਨਾਲ ਪਿਆਰ ਨਾ ਕਰੇ, ਪਰ ਵੇਖ ਲਓ ਅੱਜ ਮੈਂ ਘਰ ਨਹੀਂ ਸੀ ਨਾ ਤੇ ਉਹਦਾ ਦਿਲ ਨਹੀਂ ਲੱਗਾ। ਕਿੰਨੇ ਮਨ ਨੂੰ ਖੁਸ਼ੀ ਹੁੰਦੀ ਆ ਵੀ ਮੇਰੀ ਧੀ ਮੇਰੇ ਨਾਲ ਇੰਨਾ ਕਰਦੀ ਆ। ਲੋਕਾਂ ਦੀਆਂ ਗੱਲਾਂ ਵੱਲ ਨਹੀਂ ਮੈਂ ਜਾਇਆ ਕਰਨਾ, ਮੇਰੀ ਧੀ ਤਾਂ ਮੇਰੇ ਨਾਲ ਪਿਆਰ ਕਰਦੀ ਆ ਨਾ।